ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਤੇ ਆਹ ਸੂਟ ਮੈਂ ਆਪ ਰੈਡੀ ਕੀਤਾ, ਦੱਸਿਓ ਕਿੱਦਾਂ ਦਾ ਰੈਡੀ ਹੋਇਆ ਹੈ। ਤੇ ਨੈਕਸਟ ਵਲੋਗ ਵਿੱਚ ਬਣੇ ਰਹੋ, ਅੱਗੋਂ ਤੁਹਾਨੂੰ ਵਲੋਗ ਦਿਖਾਉਂਦੇ ਆ। ਤੇ ਬੱਚੇ ਚਲੇ ਗਏ ਨੇ ਸਕੂਲ ਤੇ ਟਾਈਮ ਹੋ ਗਿਆ 9 ਵੱਜ ਗਏ ਆ। ਝਾੜੂ ਲਗਾ ਲਿਆ, ਧੁੱਪ ਬਹੁਤ ਆ ਜਾਂਦੀ ਹੈ, ਇਸ ਕਰਕੇ ਅੱਜ ਬੱਚਿਆਂ ਨੂੰ ਭੇਜਣ ਤੋਂ ਪਹਿਲਾਂ ਹੀ ਝਾੜੂ ਲਗਾ ਲਿਆ ਹੋਇਆ ਸੀ ਬਾਹਰ। ਤੇ ਅੰਦਰ ਤੇ ਬਹੁਤ ਗਰਮੀ ਆ, ਬਾਹਰ ਫਿਰ ਵੀ ਠੰਡੀ ਹਵਾ ਚੱਲਦੀ ਪਈ ਆ। ਤੇ ਬਣੇ ਰਹੋ ਜੀ ਵਲੋਗ 'ਚ, ਅੱਗੇ ਤੁਹਾਨੂੰ ਵਲੋਗ ਦਿਖਾਉਂਦੇ ਆ ਸਾਰਾ। ਬੱਚੇ ਸਕੂਲ ਤੋਂ ਆ ਗਏ ਨੇ ਤੇ ਇਹਨਾਂ ਨੂੰ ਹੁਣ ਕੁਛ ਥੋੜ੍ਹਾ ਬਹੁਤਾ ਖਾਣ ਪੀਣ ਨੂੰ ਦੇ ਦਿੱਤਾ ਤੇ ਹੁਣ ਆਪਣਾ ਕੰਮ ਸ਼ੁਰੂ ਕਰਦੇ ਸ਼ਾਮ ਦਾ। ਇੱਧਰ ਧੁੱਪ ਰਹੇ ਨੇ ਕੱਪੜੇ, ਯੂਨੀਫਾਰਮਸ ਵਗੈਰਾ ਬੱਚਿਆਂ ਦੀਆਂ ਤੇ ਬਾਕੀ, ਤੇ ਇਹ ਹੱਥ ਨਾਲ ਵਾਸ਼ ਕਰਨ ਵਾਲੇ ਆ, ਇਹ ਕੱਲ੍ਹ ਕਰਾਂਗੇ। ਦੇਖਦੇ ਆ ਮੰਮਾ ਕੀ ਕਰਦੇ ਪਏ ਨੇ। ਇਸ ਵੇਲੇ ਥੋੜ੍ਹਾ ਬਾਹਰ ਆ ਕੇ ਥੋੜ੍ਹਾ ਚੰਗਾ ਲੱਗਦਾ। ਮੰਮਾ ਲਾਉਣ ਡੇ ਪਾਣੀ। ਲੈ।
ਵਿਚਾਰਾ ਖਿੱਚ ਗਿਆ ਸੀ ਪੈਪ ਤੇ ਵੱਡਾ ਚੱਲ ਗਿਆ ਸੀ।
ਇਹ ਪੁਦੀਨਾ ਸੁੱਕ ਚੁੱਕਾ ਵਾ ਤੇ ਇਹਨੂੰ ਦਹੀਂ 'ਚ ਪਾ ਕੇ ਖਾਣ ਨਾਲ ਬਹੁਤ ਟੇਸਟੀ ਲੱਗਦਾ। ਜਿਹੜਾ ਤੁਸੀਂ ਦੇਖਦੇ ਨਾ ਪਕੌੜੀਆਂ ਵਿੱਚ ਪਿਆ ਹੁੰਦਾ ਵਾ ਇੱਦਾਂ ਇੱਦਾਂ ਬਰੀਕ ਬਰੀਕ, ਤੇ ਇਹੀ ਹੁੰਦਾ, ਬਹੁਤ ਵਧੀਆ ਲੱਗਦਾ ਦਹੀਂ। ਮੈਂ ਆਪਣੇ ਬਰਤਨ ਧੁੱਪੇ ਰੱਖ ਦਿੰਦੀ ਹਾਂ ਕਿਉਂਕਿ ਧੁੱਪੇ ਨਾ ਰੱਖੀਏ ਤਾਂ ਸਮੈਲ ਆਉਣ ਲੱਗ ਜਾਂਦੀ ਹੈ ਮਿੱਟੀ ਦੇ ਬਰਤਨ 'ਚ। ਮੈਂ ਰਾਤ ਨੂੰ ਭਿਉਂ ਦਿੰਦੀ ਹਾਂ ਤੇ ਸਵੇਰੇ ਪੀ ਲੈਂਦੀ ਹਾਂ ਡਰਿੰਕ। ਜੇ ਤੁਸੀਂ ਜਾਣਨਾ ਚਾਹੁੰਦੇ ਕਿ ਮੈਂ ਕਿਹੜੀ ਡਰਿੰਕ ਪੀਂਦੀ ਹਾਂ ਖੂਨ ਵਧਾਉਣ ਲਈ, ਉੱਧਰੋਂ ਫਿਲਟਰ ਓਵਰ ਹੋ ਗਿਆ ਸਾਡਾ। ਖੂਨ ਵਧਾਉਣ ਲਈ ਕਿਹੜੀ ਡਰਿੰਕ ਪੀਂਦੀ ਹਾਂ ਤੇ ਲੀਵਰ ਨੂੰ ਠੀਕ ਕਰਨ ਲਈ, ਸਰੀਰ ਦੀ ਗਰਮੀ ਕੱਢਣ ਲਈ, ਤਾਂ ਤੁਸੀਂ ਕਮੈਂਟ ਕਰਨਾ, ਫਿਰ ਮੈਂ ਤੁਹਾਨੂੰ ਦੱਸੂੰਗੀ ਇਹ ਡਰਿੰਕ। ਰਾਜਮਾਂਹ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ।
ਬੱਚਿਆਂ ਨੂੰ ਖਵਾ ਕੇ ਹੁਣ ਆਪ ਖਾਣਾ ਖਾ ਲੈਂਦੇ ਆ। ਚਟਨੀ ਨਾਲ ਬਣਾਈ ਆ, ਬਹੁਤ ਟੇਸਟੀ, ਖੱਟੀ ਮਿੱਠੀ ਮੈਂ ਰੈਸਪੀ ਪਾਈ ਸੀ। ਕੋਕਰੋਚਾਂ ਨੇ ਬਹੁਤ ਪਰੇਸ਼ਾਨ ਕੀਤਾ ਸੀ, ਜਦੋਂ ਕਿਚਨ 'ਚ ਵੜਦੇ ਸੀ ਤੇ ਪੈਰਾਂ ਦੇ ਉੱਪਰੋਂ ਦੀ ਲੰਘ ਲੰਘ ਕੇ ਜਾਂਦੇ ਸੀ। ਤੇ ਦਵਾਈ ਪਾਈ ਹੋਈ ਹੈ ਕੋਕਰੋਚਾਂ ਵਾਲੀ ਤੇ ਹੁਣ ਮਰ ਗਏ ਆ ਸਾਰੇ। ਦੇਖੋ ਕਿੰਨੇ ਕੋਕਰੋਚ ਨਿਕਲੇ ਆ, ਅੱਧੇ ਤੇ ਸਿੰਕ ਉੱਥੇ ਮਰ ਗਏ ਹੋਣੇ ਆ ਹੌਦੀਆਂ ਦੇ ਵਿੱਚ ਹੀ। ਤੇ ਕਿੰਨੇ ਕੋਕਰੋਚ ਹੋਣਗੇ।